ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਪੈਂਦੀ ਆ ਰਾਏਕੋਟ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸੂਇਆ ਸਵਾਇਆ ਮਾਲ ਵੇਖ ਰਹੇ ਆ, ਸਾਰਾ ਹੀ ਸੇਲ ਹੈ, ਵਿਕਾਊ ਆ। ਗਾਵਾਂ ਮੱਝਾਂ ਸਾਰੇ ਨਗ ਹੀ ਸੇਲ ਹੈ। ਬਹੁਤ ਗਿਣਤੀ 'ਚ ਜਾਨਵਰ ਜਰਸੀ ਬਰੀਡ ਦੇ ਆ, ਵਿੱਚ ਨੀਲੀ ਰਾਵੀ ਮੱਝ ਵੀ ਹੈਗੀ ਆ, ਕਾਲੀ ਮੱਝ ਵੀ ਹੈਗੀ ਆ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਮਨ ਨੂੰ ਲੱਗਦਾ, ਜਮਾਂ ਜਾਇਜ਼ ਛੋਟੇ ਛੋਟੇ ਭਾਅ ਹੋਣਗੇ। ਆਪਦਾ ਭਾਵੇਂ ਚਾਰ ਟਾਈਮ ਚੋ ਕੇ ਪਸ਼ੂ ਲੈ ਜੇ ਅਗਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਆਪਣਾ ਤੁੰਗਾਹੇੜੀ, ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਦੇ ਪਿੰਡ ਆ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ।
ਦੂਜਾ ਵੀ ਦੱਸ ਦਈਏ।
ਸਤੱਤਰ ਇੱਕ ਛਿਆਨਵੇਂ ਜੀ, ਸਤਾਨਵੇਂ ਛੇ ਸੌ ਇੱਕ।
ਕਿਹੜੇ ਪਾਸੋਂ ਚੱਲ ਗਏ?
ਆਪਾਂ ਚੱਲਦੇ ਇੱਧਰੋਂ ਪਹਿਲਾਂ ਜੀ, ਸਾਰੇ YouTube ਮੈਂਬਰਾਂ ਨੂੰ ਆਪਾਂ ਵਧਾਈ ਦਿੰਦੇ ਆ, ਜਿਹੜਾ ਆਪਣਾ ਨਵਾਂ ਕੰਮ ਆਪਾਂ ਰਾਏਕੋਟ ਕਰਿਆ ਅੱਜ ਬਾਬੇ ਦੀ ਕਿਰਪਾ ਨਾਲ ਓਪਨਿੰਗ ਕਰੀ ਆ ਜੀ। ਆਪਾਂ ਉੱਥੇ ਦੋ ਤਿੰਨ ਕੰਮ ਰਾਏਕੋਟ ਆਪਾਂ ਕਰੇ ਨੇ ਜੀ। ਦਫ਼ਤਰ ਆਪਣਾ ਰਾਏਕੋਟ ਪ੍ਰਾਪਰਟੀ ਦਾ ਵੀ ਕਰਿਆ ਜੀ, ਬਾਉਂਸਰਾਂ ਦਾ ਵੀ, ਜਿਹੜੇ ਕਿਸੇ ਵੀਰ ਨੂੰ ਬਾਉਂਸਰ ਵੀ ਚਾਹੀਦੇ ਆ ਵਿਆਹ ਸ਼ਾਦੀ 'ਚ ਕਿਤੇ ਵੀ ਉਹਨਾਂ ਦੇ, ਤੇ ਆਪਾਂ ਗੱਡੀਆਂ ਰੈਂਟ ਰੁੰਟ ਤੇ ਦੇਣ ਦਾ ਆਪਾਂ ਰਾਏਕੋਟ ਕੰਮ ਕਰਿਆ ਜੀ।
ਠੀਕ ਹੈ, ਠੀਕ ਹੈ। ਯਾਨੀ ਕਿ ਬਾਉਂਸਰ ਚਾਹੀਦੇ, ਬਾਉਂਸਰ ਵੀ ਮਿਲ ਜਾਣਗੇ, ਪ੍ਰਾਪਰਟੀ ਵਾਲਾ ਕੰਮ ਵੀ ਆ।
ਹਾਂਜੀ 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 ਹਾਂਜੀ,
ਜੇ ਕਿਸੇ ਨੂੰ ਕਾਰ ਬਾਜ਼ਾਰ ਵਾਲਾ ਕੰਮ ਚਾਹੀਦਾ, ਗੱਡੀ ਚਾਹੀਦੀ, ਉਹ ਵੀ ਮਿਲ ਜੂਗੀ।
ਉਹ ਵੀ ਮਿਲੂਗਾ, ਉਹ ਵੀ ਮਿਲੂਗਾ ਜੀ। ਹਾਂਜੀ ਹਾਂਜੀ ਹਾਂਜੀ, ਵਧੀਆ ਆਪਣੇ ਕੋਲੇ ਗੱਡੀਆਂ ਵਿਆਹ ਸ਼ਾਦੀ ਲਈ ਮੂਹਰੇ ਸੀਜ਼ਨ ਆਉਂਦੇ ਆ, ਹਰੇਕ ਗੱਡੀ ਰੈਂਟ ਤੇ ਵੀ ਬਾਹਰਲਿਆਂ ਨੂੰ ਮਿਲੂਗੀ ਜੀ ਆਪਾਂ।
ਸੇਲ ਪਰਚੇਜ ਉਹਦਾ ਵੀ ਕੰਮ ਚੱਲੂਗਾ। ਜੇ ਰੈਂਟ ਤੇ ਚਾਹੀਦੀ ਹੋਵੇ? ਠੀਕ ਹੈ, ਮਾੜੀ ਜਗ੍ਹਾ ਦੱਸ ਦਿਓ।
ਹਾਂਜੀ, ਆਪਣੀ ਜੀ ਰਾਏਕੋਟ ਗੁਰਦੁਆਰਾ ਟਾਹਲੀਆਣਾ ਸਾਹਿਬ।
ਠੀਕ ਹੈ, ਇਤਿਹਾਸਕ ਗੁਰਦੁਆਰਾ।
ਹਾਂਜੀ, ਸਭ ਨੂੰ ਹੀ ਪਤਾ, ਉਹਦੇ ਸਮਾਂ ਸਾਹਮਣੇ ਐਚ ਟੂ ਢਾਬੇ ਕੋਲੇ ਆਪਣੀ ਲੋਕੇਸ਼ਨ ਆ ਜੀ।
ਹੂੰ, ਠੀਕ ਹੈ।
ਹਾਂਜੀ ਹਾਂਜੀ
ਚਲੋ ਇੱਕ ਪਾਸਿਓਂ ਪਹਿਲਾਂ ਤਾਂ ਤੈਨੂੰ ਵਧਾਈਆਂ ਬਹੁਤ ਬਹੁਤ ਨਵੇਂ ਕੰਮ ਦੀਆਂ ਵੀ।
ਹਾਂਜੀ ਬਾਈ, ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਜੀ।
ਦੱਸੋ ਕਿੰਨਵਾਂ ਸੂਆ,
ਇਹ ਬਾਈ ਪਹਿਲੇ ਸੂਈ ਸੂਈ ਹੋਈ ਆ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਇਹ ਪਿਆਊਗੀ ਬਾਰਾਂ ਕਿਲੋ ਦਾ ਹੀ ਦਊਗੀ ਜੀ।
ਠੀਕ ਹੈ,
ਕੱਦ 'ਚ ਵੱਡੀ ਆ, ਸਾਹੀਵਾਲ ਕ੍ਰੋਸ ਆ, ਜਰਸੀ ਸਾਹੀਵਾਲ, ਠੰਡੀ ਸੀਲ ਫੁੱਲ ਆ ਜੀ।
ਮਗਰ ਕੀ ਆ?
ਮਗਰ ਜੀ ਬੱਚਾ ਹੀ ਆ, ਤਕਰੀਬਨ ਸਾਰੀਆਂ ਦੀ ਬੱਚੇ ਨੇ ਜੀ।
ਦੋਸਤੋ ਤਕਰੀਬਨ ਸਾਰੀਆਂ ਦੇ ਮਗਰ ਵੱਛੇ ਆ।
ਦੋ ਤਿੰਨ ਵੇਚੀਆਂ ਨੇ ਆਪਾਂ ਹੁਣੇ, ਉਹਨਾਂ ਮਗਰ ਵੀ ਬੱਚੀ ਸੀ।
ਹੂੰ ਦੋ ਤਿੰਨ ਵਹਿੜਾਂ ਵੇਚੀਆਂ ਮੇਰੇ ਆਏ ਤੋਂ ਹੀ, ਗੱਡੀ ਚੜਾਈਆਂ ਬਾਈ ਨੇ, ਉਹਨਾਂ ਦੇ ਮਗਰ ਵੀ ਵੱਛੇ ਸੀ। ਕਿਤੇ ਕਿਤੇ ਤਾਂ ਸਾਰਾ ਪੂਰ ਵੱਛੀਆਂ ਵਾਲਾ ਆ ਜਾਂਦਾ, ਐਰਕੀ ਸਾਰਾ ਹੀ ਵੱਛਿਆਂ ਵਾਲਾ।
ਬੱਚੀ ਹਾਂ ਜੀ, ਹਾਂਜੀ
ਬਾਰਾਂ ਤੇਰਾਂ ਬਾਈ ਦਸ ਦਾ ਦੁੱਧ ਪਿਆ ਜੂ, ਪਹਿਲਣ ਵੱਛੀ ਆ,
ਪਹਿਲਣ ਜੀ, ਠੰਡੀ ਸੀਲ ਪੂਰੀ ਆ ਜੀ, ਪੀੜੀ ਲਾ ਕੇ ਚੋਲਿਓ।
ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਤਾਜੀ ਸੂਈ ਆ, ਮਗਰ ਵੱਛਾ, ਭਾਵੇਂ ਪੀੜੀ ਡਾਹ ਕੇ ਚੋਲੇ ਅਗਲਾ। ਮੋਟਾ ਮੋਟਾ ਥਾਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਕੱਦ 'ਚ ਵੱਡੀ ਆ। ਕਿੰਨੇ ਦੀ ਲਾਡੀ ਜਾਇਜ਼ ਜਿਹਾ ਭਾ?
ਬਾਈ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਚੱਕੋ ਜੀ ਤੋਕੜਾਂ ਵਾਲਾ ਭਾ ਬਿਆਲੀ ਹਜ਼ਾਰ ਦੀ, ਕਿਉਂਕਿ ਪਸ਼ੂ ਲਾਡੀ ਦੇ ਕੋਲੇ ਬਹੁਤ ਗਿਣਤੀ 'ਚ ਹੁੰਦੇ ਆ, ਤਾਂ ਹੀ ਮੁੱਲ ਜਾਇਜ਼ ਹੁੰਦਾ, ਕਿਉਂਕਿ ਜੇ ਮੁੱਲ ਬਾਹਲਾ ਕਰੇ ਤਾਂ ਫਿਰ ਤਾਂ ਤੁਹਾਨੂੰ ਵੀ ਪਤਾ ਹੱਥਾਂ ਨੂੰ ਇੱਕ ਪਸ਼ੂ ਮਸਾਂ ਵਿਕਦਾ, ਤੇ ਬਾਹਲੇ ਪਸ਼ੂ ਹੁੰਦੇ ਆ, ਭਾਅ ਜਮਾਂ ਜਾਇਜ਼ ਹੁੰਦਾ, ਤਾਂ ਹੀ ਡੇਲੀ ਬਹੁਤ ਗਿਣਤੀ 'ਚ ਪਸ਼ੂ ਸੇਲ ਹੁੰਦੇ ਆ।
ਹਾਂਜੀ ਹਾਂ,
ਦੋ ਨੰਬਰ ਤੇ ਆ ਜਾ ਲਾਡੀ।
ਇਹ ਬਾਈ ਰਾਤ ਹੀ ਸੂਈ ਆ, ਉੱਥੇ ਸੂ ਕੇ ਆਈ ਆ ਆਪਣੇ ਕੋਲ, ਰਾਤ ਹੀ ਭੇਜਤੀ ਉਹਨਾਂ ਨੇ।
ਹੂੰ ਕਿੰਨਾ ਕੁ ਦੁੱਧ ਪਿਆ ਜੂ?
ਸਵੇਰੇ ਪਹੁੰਚ ਗਈ ਬਾਈ। ਦੁੱਧ ਇਹ ਜਾਊਗੀ ਤੇਰਾਂ ਚੌਦਾਂ ਕਿਲੋ ਤੇ।
ਕਿੰਨੇ ਦੀ?
ਇਹ ਬਾਈ ਮੁੱਲ ਅੜਤਾਲੀ ਹਜ਼ਾਰ ਆ, ਆਪਾਂ ਮਾਣ ਤਾਣ ਜ਼ਰੂਰ ਕਰਾਂਗੇ ਜੀ।
ਮੁੱਲ ਅਠਤਾਲੀ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਜਰਸੀ ਬਰੀਡ ਹੈ, ਰਾਤ ਹੀ ਸੂਈ ਹੈ ਤੇ ਸੁਬਾਹ ਵੀਰ ਕਹਿੰਦਾ ਆਪਣੇ ਕੋਲੇ ਆ ਗਈ ਆ। ਅਠਤਾਲੀ ਹਜ਼ਾਰ ਮੁੱਲ, ਮਾਣ ਤਾਣ ਹੋ ਜੂ। ਮਗਰ ਵੱਛਾ, ਤੇਰਾਂ ਚੌਦਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ ਖੁੱਲਾ। ਜਰਸੀ ਬਰੀਡ ਹੈ, ਜਰਸੀ ਬਰੀਡ ਦੀ ਫੁੱਲ ਜਾਤ ਵਾਲੀ ਵੱਛੀ ਹੈ, ਕੋਈ ਕ੍ਰੋਸ ਅੰਗ ਨਹੀਂ ਆ, ਪਿਓਰ ਜਰਸੀ ਆ। ਲੇਵਾ ਭਾਂਡਾ ਸੋਹਣਾ, ਚਾਰ ਹੀ ਥਣ, ਕੋਈ ਵਾਧੂ ਫੋੜ ਛਾਂਗ ਹੈ ਨਹੀਂ। ਬਾਕੀ ਸੂਈ ਸਵਾਈ ਹੈਗੀ, ਚੋ ਕੇ ਲੈ ਜੇ ਭਾਵੇਂ ਅਗਲਾ, ਬੇਫਿਕਰ ਹੋ ਕੇ ਆ ਜੇ।
ਹਾਂ ਜੀ ਹਾਂ, ਉਹ ਬੱਚਾ ਜੀ।
ਬੱਚਾ ਇਹਦਾ ਉਹ ਖੜਾ। ਤਿੰਨ ਨੰਬਰ ਲਾਡੀ, ਕਾਲੀ ਜੀ,
ਤਿੰਨ ਨੰਬਰ ਜੀ, ਦੂਜੇ ਸੂਏ ਸੂਈ ਹੋਈ ਆ।
ਲੇਵਾ ਬਹੁਤ ਇਹਦਾ।
ਹਾਂ ਜੀ ਹਾਂ, ਇਹਨੂੰ ਪੰਜ ਸੱਤ ਦਿਨ ਹੋਇਆ ਸੂਈ ਨੂੰ, ਬੋਲਾ ਹੈਗਾ ਦਸ ਗਿਆਰਾਂ ਕਿਲੋ।
ਹੂੰ ਕਿੰਨਾ ਕੁ ਪਿਆ ਜੂ?
ਇਹ ਬਾਈ ਪਿਆਊਗੀ ਇਹ ਵੀ ਪੰਦਰਾਂ ਕਿਲੋ ਤੇ ਜਾਊ। ਬੱਛੀ ਫਾਰਮ ਵਾਲੀ ਬੱਛੀ ਆ ਵੀਰੇ।
ਠੀਕ ਹੈ, ਦਸ ਗਿਆਰਾਂ ਕਿਲੋ ਲਾਡੀ ਕਹਿੰਦਾ ਤਿਆਰ ਹੈ, ਪੰਦਰਾਂ ਕਿਲੋ ਪਿਆਊ ਆ।
ਆ ਬੱਚਾ ਜੀ,
ਬੱਚਾ ਵੱਛਾ, ਲੇਵਾ ਬਹੁਤ ਸੋਹਣਾ, ਗੁੰਦਮਾ ਹਵਾਨਾ, ਫਾੜੀ ਵਾਲਾ ਲੇਵਾ ਤੁਸੀਂ ਵੇਖ ਸਕਦੇ ਆ।
ਸੱਤ ਵਾਲਾ ਵਾਲੇ ਬਾਈ
ਹਾਂ, ਕੱਟ ਪੈਂਦਾ ਲੇਵੇ ਚ ਉਵੇਂ, ਫਾੜੀ ਵਾਲਾ ਹਵਾਨਾ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ। ਬਰੀਡ ਜਰਸੀ ਆ, ਕਲਰ ਕਾਫੀ ਆ। ਬਰੀਡ ਜਰਸੀ, ਕਲਰ ਕਾਫੀ ਆ। ਦੁੱਧ ਦਾ ਬਰੀਡ ਨੇ ਦੇਣਾ ਹੁੰਦਾ। ਜਰਸੀ ਬਰੀਡ ਚ ਭਾਵੇਂ ਕਾਫੀ ਕਲਰ ਹੋਵੇ, ਭਾਵੇਂ ਬਲੈਕ ਕਲਰ ਹੋਵੇ, ਭਾਵੇਂ ਬਦਾਮੀ ਰੰਗ ਹੋਵੇ, ਤੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਕਲਰ ਜਿਹੜਾ ਮਰਜ਼ੀ ਹੋਵੇ।
ਪੂਰੀ ਆ। ਇਹ ਕਲਰ ਤਾਂ ਬਹੁਤ ਘੱਟ ਮਿਲਦਾ ਵੀਰੇ, ਕਿਉਂਕਿ ਗਰਮੀਆਂ ਦੇ ਵਿੱਚ ਗਰਮੀ ਨਹੀਂ ਮੰਨਣ ਵਾਲੀ ਹੈਗੀ।
ਹਾਂ, ਕਿੰਨੇ ਦੀ?
ਇਹ ਬਾਈ ਆਪਾਂ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਅਠਤਾਲੀ ਹਜ਼ਾਰ ਦੀ ਲਾਡੀ ਕਹਿੰਦਾ ਦੇ ਦਿਆਂਗੇ।
ਮੁੱਲ ਕੋਈ ਪਚਵੰਜਾ ਸੱਠ ਨਹੀਂ ਹੈਗਾ ਜੀ, ਅੜਤਾਲੀ ਦੀ ਦੇ ਦੇਣੀ ਆਪਾਂ।
ਠੀਕ ਹੈ, ਮੁੱਲ ਕੋਈ ਪਚਵੰਜਾ ਸੱਠ ਨਹੀਂ, ਅਠਤਾਲੀ ਦੀ ਦੇ ਦੇਣੀ ਆ। ਦਸ ਗਿਆਰਾਂ ਕਿਲੋ ਹਾਜ਼ਰ ਆ, ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਲੇਵਾ ਬਹੁਤ ਸੋਹਣਾ ਯਾਰ, ਅਡਰ ਕੁਆਲਿਟੀ ਮੇਰੇ ਹਿਸਾਬ ਨਾਲ ਸਾਰੀਆਂ ਵਹਿੜਾਂ ਨਾਲੋਂ ਇਹਦੀ ਟੌਪ ਕਲਾਸ ਹੈ ਜਿਹੜੀ ਤੁਸੀਂ ਆ ਵੱਛੀ ਵੇਖੀ ਆ। ਤਿੰਨ ਨੰਬਰ, ਚਾਰ ਨੰਬਰ ਕੱਢ ਲਈਏ ਬਾਹਰ ਨੂੰ, ਦੱਸ ਦਈਏ ਇਹਦੇ ਬਾਰੇ।
ਇਹ ਵੀ ਆਪਣੇ ਕੋਲ ਸਵੇਰੇ ਤਕਰੀਬਨ ਮਾਲ ਤਾਂ ਸਵੇਰੇ ਹੀ ਪਹੁੰਚਿਆ ਸੀਗਾ, ਗਾਹਕ ਵੀ ਰੋਕੇ ਹੋਏ ਸੀਗੇ।
ਠੀਕ ਹੈ।
ਚੱਲ ਚਾਰ ਪੰਜ ਵੀਡੀਓ ਤੋਂ ਪਹਿਲਾਂ ਆਉਂਦੀਆਂ, ਵਿਕ ਗਈਆਂ ਫਿਰ ਵੀ।
ਹੂੰ
ਤੇ ਇਹ ਵੀ ਬਾਈ ਪੰਜ ਸੱਤ ਦਿਨ ਦੀ ਸੂਈ ਹੋਈ ਆ, ਬੱਸਾ ਮਗਰ ਬਾਈ ਜਾਊਗੀ ਬਾਰਾਂ ਕੁ ਕਿਲੋ ਤੇ, ਬਾਰਾਂ ਤੋਂ ਬਾਹਰ ਹੀ ਜਾਊ ਯਾਰ, ਆਪਾਂ ਬਾਰਾਂ ਕਹਿ ਦਿੰਨੇ ਆ ਜਾਣੀ, ਕਿਉਂਕਿ ਇਹ ਸਾਂਭਣ ਵਾਲੀ ਆ ਵੀਰੇ।
ਕਿੰਨਾ ਕੁ ਦੁੱਧ ਪਿਆ ਜੂ? ਕਿੰਨੇ ਦੀ? ਹੂੰ ਠੀਕ ਹੈ ਦੋਸਤੋ, ਘੱਟ ਸੇਵਾ ਵਾਲੇ ਘਰੋਂ ਆਈ ਆ।
ਹਾਂਜੀ
ਵੀਰ ਕਹਿੰਦਾ ਬਾਰਾਂ ਕਿਲੋ ਤਾਂ ਨਾਰਮਲ ਹੀ ਪਿਆ ਜੂ, ਜੇ ਅਗਲਾ ਸਾਂਭ ਲੈਂਦਾ, ਦਾਣਾ ਤਾਂ ਆਪਾਂ ਵਧੀਆ ਪਾ ਲੈਂਦਾ, ਫੇਰ ਦੁੱਧ ਵੱਧ ਪਿਆ ਜੂਗੀ।
ਹਾਂਜੀ, ਬਾਕੀ ਐ ਥਕੇਵਾ ਹੋ ਜਾਂਦਾ ਜੀ ਗੱਡੀ 'ਚ ਆਉਂਦਿਆਂ ਨੂੰ ਬਾਈ।
ਹਾਂ, ਇਹ ਵੀ ਗੱਲ ਸਹੀ ਆ।
ਹੁਣ ਆਏ ਆ ਸਵੇਰੇ ਤੇ ਇਹਨਾਂ 'ਚ ਹੀ ਲੱਗੇ ਹੋਏ ਆ ਵੀਡੀਓ ਬਣਾਉਣ ਕਰਕੇ, ਫਿਰ ਬੈਠੀਆਂ ਵੀ ਹੈ ਨਹੀਂ ਜੀ।
ਹੂੰ ਠੀਕ ਹੈ ਦੋਸਤੋ, ਸੁਬਾਹ ਆਈਆਂ, ਸਾਰਾ ਮਾਲ ਨਵਾਇਆ, ਫਰਸ਼ ਫੁਰਸ਼ ਧੋਤੀ ਆ, ਤੇ ਵੀਰ ਕਹਿੰਦਾ ਸੁਬਾਹ ਦੇ ਇਹਨਾਂ ਜੀ ਆ, ਕਿਉਂਕਿ ਨਵਾਈਆਂ ਨਵਾਈਆਂ ਇੱਕ ਦੇ ਵਾਢੋ ਸਾਰੀਆਂ, ਤੇ ਗਾਵਾਂ ਵੀਰ ਕਹਿੰਦਾ ਬੈਠੀਆਂ ਨਹੀਂ, ਰਾਤ ਸਫ਼ਰ ਚ ਆਈਆਂ।
ਬਾਈ ਥਣ ਦੇਖ ਲਾ ਕਿਹੋ ਜਿਹਾ ਲੱਗਿਆ ਹੋਇਆ ਲੈ,
ਹਾਂ, ਮੋਟਾ ਮੋਟਾ ਥਣ ਆ, ਚਵਾਈ ਵੇਖੋ।
ਐਨ ਵੀਰੇ ਮੋਟੀ ਚਬਾਈ ਆ ਲੈ, ਐਨ ਪੂਰੀ ਪੈਂਦੀ ਆ ਮੋਟੀ, ਚਾਹੇ ਜਿਹੜਾ ਬੱਚਾ ਵੀ ਨਹੀਂ ਛੱਡਿਆ, ਇੰਨੀ ਸੀਲ ਆ।
ਹੂੰ ਪੂਰੀ ਮੋਟੀ ਧਾਰ। ਹੂੰ ਹਾਂ, ਇਹ ਤਾਂ ਗੱਲ ਹੈਗੀ।
ਸੁਣਦਾ ਹੀ ਖੜਕਾ ਧਾਰ ਦਾ।
ਬੂਠੇ ਜਿਹੀ ਮੋਟੀ ਧਾਰ ਆ। ਕਿੰਨ ਕਿੰਨੇ ਦੀ?
ਦੁੱਧ ਦੇਣ ਵਾਲੀ ਆ ਬੱਚੀ ਬਈ, ਬਿਆਲੀ ਦੀ ਦੇ ਦਾਂਗੇ ਯਾਰ, ਬਸ ਮੁੱਲ ਲੈਣ ਦੇਣ ਵਾਲੀ ਆ, ਭਗਾਈ ਬਾਜੀ ਨਹੀਂ ਕਰਨੀ।
ਬਿਆਲੀ ਦੀ। ਲਓ ਜੀ, ਬਿਆਲੀ ਦੀ ਲਾਡੀ ਕਹਿੰਦਾ ਦੇ ਦਿਆਂਗੇ, ਕੋਈ ਭਕਾਈ ਨਹੀਂ ਕਰਨੀ।
ਬਿਆਲੀ ਦੀ ਦੇ ਦੇਣੀ ਆ, ਸੂਈ ਸਵਾਈ ਆ, ਬਾਰਾਂ ਤੇਰਾਂ ਖੁੱਲਾ ਦੁੱਧ ਪਿਆ ਜੂ। ਠੀਕ ਹੈ, ਪੰਜ ਛੇ ਦਿਨ ਦੀ ਸੂਈ ਆ, ਮਗਰ ਇਹਦੇ ਬੱਚਾ ਬੱਚਾ।
ਪੰਜ ਛੇ ਦਿਨ ਦੀ ਸੂਈ ਹੋਈ ਦੱਸਿਆ ਜੀ ਆਪਾਂ।
ਚਾਰ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੀ ਆ, ਪੰਜ ਨੰਬਰ ਤੇ ਆ ਜਾ ਲਾਡੀ।
ਇਹ ਬਈ ਤੋਕੜ ਗੱਭਣ ਆ ਜੀ, ਉੱਥੋਂ ਵੀ ਚੈੱਕ ਹੋ ਗਿਆ ਜੀ, ਆਪਾਂ ਖੁਦ ਵੀ ਚੈੱਕ ਕਰਾਈ ਆ, ਵੀਡੀਓ ਆਪਣੇ ਕੋਲੇ ਹੈਗੀ ਆ।
ਚੈੱਕ ਪਾਸ। ਕਿੰਨੇ ਦੀ?
ਇਹ ਬਈ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਜੀ।
ਜਿਹੜਾ ਚੋ ਲੈਣਾ।
ਦੁੱਧ ਬਾਈ ਦੇਖ ਸੱਤ ਨਹੀਂ ਕਹਿੰਦੇ ਆਪਾਂ, ਪੰਜ ਜਿਵੇਂ ਮਰਜ਼ੀ ਚੋ ਕੇ ਲੈ ਜਾਣ। ਦੁੱਧ ਇਹ ਹੁਣ ਵੀ ਅੱਠ ਨੌ ਕਿਲੋ ਤੇ ਜਾਊਗੀ।
ਠੀਕ ਹੈ, ਦੁੱਧ ਲਾਡੀ ਕਹਿੰਦਾ ਅੱਠ ਨੌ ਕਿਲੋ ਪਿਆ ਜੂ, ਸੱਤ ਨਹੀਂ ਕਹਿੰਦੇ ਆਪਾਂ, ਪੰਜ ਕਿਲੋ ਦੁੱਧ ਕੋਈ ਵੀ ਕੰਡੇ ਤੇ ਜੋਖ ਲੈ। ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਗੋਲ ਮਟੋਲ ਵੱਛੀ, ਪੰਜ ਕਿਲੋ ਦੁੱਧ। ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਹੈ ਨਾ, ਪੰਜ ਕਿਲੋ ਦੁੱਧ ਬਹੁਤ ਹੈ। ਢਾਈ ਕਿਲੋ ਤੜਕੇ, ਢਾਈ ਕਿਲੋ ਆਥਣੇ, ਤੇ ਫੀਡ ਪਾਉਂਗੇ ਢਾਈ ਦਾ ਚਾਰ ਵੀ ਕਰ ਜੂ ਤੜਕੇ, ਚਾਰ ਆਥਣੇ। ਤੇ ਸਾਢੇ ਤਿੰਨਾਂ ਦੀ ਗੱਭਣ ਹੈ ਤੇ ਗਾਂ ਵੀ ਵੈਗ ਸੈਰ ਆ, ਤੇ ਭਾਵਾਂ ਤਿਆਰ ਕਰਕੇ ਕੋਈ ਸੇਲ ਕਰ ਲੇ। ਬਹੁਤ ਭੈਣ ਭਰਾ ਤੋਕੜ ਗੱਭਣ ਪਸ਼ੂ ਲੈ ਲੈਂਦੇ ਨਾਲੇ ਤਾਂ।
ਮਿਲਦਾ ਨਹੀਂ ਗੱਭਣ ਪਸ਼ੂ ਤਾਂ ਮਿਲਦਾ ਨਹੀਂ ਵੀਰੇ, ਇਹ ਆਪਣੀ ਐਨ ਤਸੱਲੀ ਕਰੀ ਹੋਈ ਆ ਗੱਭਣ ਦੀ।
ਹਾਂ, ਕਿੰਨੇ ਦੀ?
ਬਾਈ ਦੇਣ ਲੈਣ ਵਾਲੀ ਗੱਲ ਤੀਹ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ ਬਸ।
ਲਓ ਜੀ, ਤੀਹ ਹਜ਼ਾਰ ਮਾਨਤਾਨ ਕਰ ਦੂੰ ਲਾਡੀ ਕਹਿੰਦਾ, ਦੁੱਧ ਹੋਰ ਵੀ ਵਾਜੂ, ਚਾਰ ਮਹੀਨੇ ਦੁੱਧ ਪਿਆਊ ਹਜੇ ਵਧੀਆ।
ਦੁੱਧ ਹੋਰ ਵੀ ਵੱਧ ਜਾਣਾ ਵੀਰੇ, ਤਾਜੀ ਦਾ ਪੰਦਰਾਂ ਸੋਲਾਂ ਕਿੱਲੋ ਵਾਲੀ ਆ ਇਹ। ਹਾਂ ਜੀ ਹਾਂ।
ਤੇ ਕਈ ਭੈਣ ਭਰਾ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ, ਤਿਆਰ ਕਰਕੇ ਸੇਲ ਕਰਦੇ ਆ, ਉਹਨਾਂ ਵਾਸਤੇ ਖਾਸ ਵੀਡੀਓ। ਨਾਲੇ ਤਾਂ ਦੁੱਧ ਵੀ ਪਿਆਜੂ ਚਾਰ ਮਹੀਨੇ ਤੇ ਨਾਲੇ ਦੁੱਗਣੇ ਪੈਸਿਆਂ ਦੀ ਆ, ਜਿੱਦਣ ਤਿਆਰ ਹੋ ਜਾਂਦੀ ਪਚਵੰਜਾ ਸੱਠ ਹਜ਼ਾਰ ਦੀ ਆ। ਅੱਗੇ ਆਉਣ ਦੇ ਲਾਡੀ ਛੇ ਨੰਬਰ।
ਅੱਗੇ ਬਾਈ ਇਹਨੂੰ ਸੂਈ ਨੂੰ ਹੋ ਗਏ ਸੋਲਾਂ ਸਤਾਰਾਂ ਦਿਨ ਜੀ, ਪਲੂਣ ਬੱਛੀ ਆ, ਮਗਰ ਬੱਛਾ, ਦੁੱਧ ਨੌ ਕਿੱਲੋ ਜੀ।
ਹੂੰ, ਠੀਕ ਠੀਕ ਹੈ। ਪਹਿਲਣ ਵੱਛੀ,
ਪਹਿਲਣ ਬੱਛੀ, ਬਾਰਾਂ ਕਿੱਲੋ ਦੁੱਧ ਪਿਆਊ ਘੱਟੋ ਘੱਟ ਇਹ।
ਬਾਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ, ਨੌ ਕਿਲੋ ਅੱਜ ਕੋਈ ਵੀ ਕੰਡੇ ਤੇ ਚੜ੍ਹ ਕੇ ਲੈ ਜੇ।
ਘੋੜੀਆਂ ਨੂੰ ਤੁਰਦੀ ਆ ਜੀ।
ਹਾਂ, ਬਰੀਡ ਫੁੱਲ ਹੈ, ਜਿਵੇਂ ਘੋੜੀ ਰੇਵ ਗਏ ਜਾਂਦੀ ਹੁੰਦੀ ਐਂ ਜਾਂਦੀ ਆ।
ਹਾਂ,
ਨਵਾਂ ਹਾਣ ਵੱਛੀ ਆ, ਜੇ ਬੁੱਢੀ ਜੀ ਹੋਵੇ ਤਾਂ ਮਹਾਂ ਡਿੱਗਦੀ ਜੇ ਜਾਵੇ, ਤੇ ਤੋਰਾ ਤਾਂ ਹੀ ਵੱਛੀ ਦਾ ਚੰਗਾ ਕਿਉਂਕਿ ਨਵਾਂ ਹਾਣ ਹੈ।
ਲੇਵਾ ਵੀ ਬਹੁਤ ਚੰਗਾ, ਲੇਵੇ ਦਾ ਵੀ ਕੋਈ ਅੰਤ ਨਹੀਂ ਹੈਗਾ ਜੀ, ਐਨ ਬਰਾਬਰ ਪਿਆ ਵਾ।
ਹਾਂ, ਹੂੰ, ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ।
ਹਾਂ ਜੀ ਹਾਂ, ਸੈਂਤੀ ਦੀ ਦੇ ਦਾਂਗੇ ਜੀ।
ਕਿੰਨੇ ਦੀ ਲਾਡੀ? ਸੈਂਤੀ ਦੀ।
ਹਾਂ ਜੀ ਹਾਂ,
ਲਓ ਜੀ, ਕੰਮ ਲਾਡੀ ਨੇ ਹੋਰ ਸਟਾਰਟ ਕਰ ਲਿਆ ਤੇ ਲਾਡੀ ਕਹਿੰਦਾ ਹੁਣ ਆਪਾਂ ਜਮਾਂ ਭਾ ਅੱਗੇ ਵੀ ਜਾਇਜ਼ ਹੁੰਦੇ ਉਦੋਂ ਵੀ ਘਟਾ ਦੇਣੇ। ਹੁਣ ਇਹ ਸੈਂਤੀ ਦੀ ਨੌ ਕਿਲੋ ਦੁੱਧ ਹੈ ਤੇ ਮੱਝ ਵਰਗਾ ਦੁੱਧ ਨਾ, ਨੌ ਕਿਲੋ ਦੁੱਧ ਵਾਲੀ ਮੱਝ ਲੱਖ ਦੀ ਆਉਂਦੀ ਆ।
ਇਹ ਕੰਮ ਆਪਾਂ ਛੱਡ ਨਹੀਂ ਸਕਦੇ ਜੀ, ਜੀ ਲੱਗਿਆ ਰਹਿੰਦਾ ਜੀ ਸਾਰੀ ਦਿਹਾੜੀ, ਨਵੇਂ ਤੋਂ ਨਵੇਂ ਬੰਦੇ ਨੂੰ ਮਿਲਦੇ ਆ ਜੀ, ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ।
ਹਾਂ, ਸਹੀ ਗੱਲ ਹੈ। ਹਾਂ, ਇਹ ਤਾਂ ਗੱਲ ਤੇਰੀ ਪੱਕੀ ਆ। ਅੱਗੇ ਆਉਣ ਦੇ।
ਹਾਂਜੀ, ਇਹ ਹੈਗੀ ਆ ਜੀ ਬੱਚੀ, ਸੂਈ ਹੋਈ ਆ, ਬੱਚਾ ਮਰ ਗਿਆ ਗੱਡੀ ਦੇ ਵਿੱਚ।
ਠੀਕ, ਹੂੰ,
ਥਣ ਉਹ ਚੌਥਾ ਚੱਲਦਾ, ਤਿਲ ਕਹਿ ਕੇ ਦੇਣੀ ਆ ਜੀ।
ਠੀਕ ਹੈ।
ਹਾਂਜੀ, ਚੋ ਲੈਣਾ ਜੀ ਇਹ ਅੱਜ ਅੱਜ ਹੀ ਸਵੇਰੇ ਹੀ ਆਈ ਆ।
ਜਿਹੜਾ ਚੋ ਲੈਣਾ। ਹੂੰ,
ਅੱਠ ਕਿੱਲੋ ਮਾਲਕਾਂ ਨੇ ਕਿਹਾ ਸੀ, ਅੱਠ ਨਹੀਂ ਸੱਤ ਦਾ ਹੋਊਗਾ ਬਾਈ।
ਕਿੰਨੇ ਦੀ?
ਬਾਈ ਤੀਹ ਹਜ਼ਾਰ ਦੀ ਦੇ ਦਾਂਗੇ ਤਾਜੀ ਸੂਈ,
ਚੱਕੋ ਜੀ, ਤੀਹ ਹਜ਼ਾਰ ਦੀ ਤਾਜੀ ਸੂਈ,
ਤਿਲ ਕਹਿ ਕੇ ਦੇਣੀ ਆ, ਚੌਥਾ ਦਿਨ ਚੱਲਦਾ।
ਚੌਥਾ ਥਣ ਚੱਲਦਾ, ਤਿਲ ਕਹਿ ਕੇ ਬਾਈ ਕਹਿੰਦਾ ਦੇ ਦੇਣੀ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ ਜਮਾਂ।
ਅੱਠ ਕਿਲੋ ਦੁੱਧ ਦਾ ਸੱਤ ਮੰਨ ਕੇ ਆ ਜਿਓ, ਤੀਹ ਹਜ਼ਾਰ ਦੀ ਤਾਜੀ ਸੂਈ ਜਰਸੀ। ਬੱਚਾ ਗੱਡੀ 'ਚ ਬਾਈ ਕਹਿੰਦਾ ਇਹਦਾ ਮਰ ਗਿਆ, ਤੁਹਾਨੂੰ ਵੀ ਪਤਾ ਪਸ਼ੂ ਜ਼ਿਆਦੇ ਹੁੰਦੇ ਆ ਤੇ ਇੱਕ ਸਫ਼ਰ 'ਚੋਂ ਜਾਨਵਰ ਆਉਂਦੇ ਆ, ਕਈ ਵਾਰ ਬੱਚੇ ਦੇ ਪੈਰ ਪੂਰ ਧਰਿਆ ਜਾਂਦਾ।
ਹਾਂ ਜੀ, ਬਾਕੀ ਬੱਚੇ ਦੀ ਫੋਟੋ ਵੀਡੀਓ ਆਪਣੇ ਕੋਲ ਹੈਗੀ ਆ। ਆਹ ਥਾਣਾ ਜੀ ਜਿਹੜਾ ਜਿਹੜਾ ਮਤਲਬ ਚੱਲਦਾ ਹੀ ਧਾਰ ਆਉਂਦੀ ਆ।
ਠੀਕ ਹੈ। ਹੂੰ
ਇਹ ਆਇਆ ਨਾ ਚਾਰ ਪੰਜ ਦਿਨ ਦਾ ਕੋਰਸ ਆ, ਆਪਣੇ ਕੋਲ ਇੰਨਾ ਟਾਈਮ ਡੰਗਰ ਖੜਦਾ ਨਹੀਂ,
ਹੂੰ ਸਹੀ ਗੱਲ ਹੈ, ਜੋ ਕੋਈ ਟਰੀਟਮੈਂਟ ਕਰਾ ਲੇ ਹੋ ਸਕਦਾ ਜਮਾ ਪ੍ਰੋਪਰ ਹੀ ਚੱਲ ਪਏ।
ਪ੍ਰੋਪਰ ਹੀ ਚੱਲ ਪਏ। ਤਾਜੀ ਸੂਈ ਹੋਈ ਆ।
ਹਾਂ, ਤੀਹ ਹਜ਼ਾਰ ਦੀ। ਅੱਗੇ ਲਾਡੀ
ਅੱਗੇ ਦੂਏ ਸੂਏ ਸੂਣ ਵਾਲੀ ਆ ਜੀ, ਕਾਫੀ ਕਲਰ ਬਲੈਕ ਕਲਰ ਦੀ ਜਰਸੀ।
ਅੱਠ ਨੰਬਰ, ਕਿੰਨਾ ਕੁ ਦੁੱਧ ਕੱਢ ਜੂ?
ਬਾਈ ਦੁੱਧ ਤਾਂ ਇਹਦਾ ਜਿੱਦੇ ਲੇਵਾ ਤਿਆਰ ਕਰਿਆ ਉਹਦੇ ਦੱਸੂ, ਇਹ ਨਹੀਂ ਪਤਾ ਪੰਦਰਾਂ ਕਿਲੋ ਤੇ ਸੋਲਾਂ ਕਿਲੋ ਦੇ ਚਲੀ ਜਾਵੇ, ਕਿਉਂਕਿ ਲੇਵਾ ਬਹੁਤ ਵਧੀਆ ਤਿਆਰ ਕਰਦੀ ਆਉਂਦੀ ਆ ਜੀ।
ਹੂੰ ਸਹੀ ਆ। ਹੂੰ ਲੇਵੇ ਦੇ ਆਰ ਬਹੁਤ ਚੰਗੇ ਆ, ਫਿੱਟ ਫਿੱਟ ਜਿਹਾ ਹਵਾਨਾ, ਵਜਨ ਵਜੂਦ ਵੀ ਪੂਰਾ, ਲੇਵੇ ਦੀ ਤਿਆਰੀ ਵੀ ਬਹੁਤ ਆ। ਦਿਨ ਪੰਜ ਚਾਰ ਇਹਨੇ ਲੈ ਜਾਣੇ ਆ ਹਜੇ।
ਲੇਵਾ ਥਣ ਤਾਂ ਗੁਲਾਬੀ ਹੈਗਾ, ਲੇਵਾ ਵੀ ਗੁਲਾਬੀ ਆ ਜੀ।
ਹਾਂ, ਥਣ ਤਾਂ ਗੁਲਾਬੀ ਆਮ ਹੀ ਵੈੜਾਂ ਦੇ ਆ ਜਾਂਦੇ, ਤੇ ਲੇਵਾ ਵੀ ਲਾਡੀ ਕਹਿੰਦਾ ਗੁਲਾਬੀ ਆ। ਕਿੰਨੇ ਦੀ ਲਾਡੀ?
ਬਾਈ ਬਿਆਲੀ ਹਜ਼ਾਰ ਆ, ਚਾਲੀ ਦੀ ਦੇ ਦਾਂਗੇ ਜੀ, ਚਾਲੀ ਦੀ ਦੇ ਦਾਂਗੇ।
ਚੱਕੋ ਜੀ ਬਿਆਲੀ ਹਜ਼ਾਰ, ਚਾਲੀ ਦੀ ਦੇ ਦਿਆਂਗੇ।
ਲੇਵਾ ਤੁਸੀਂ ਦੇਖੋ ਤਿਆਰ ਕਿੰਨਾ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ, ਠੰਡੀ ਸੀਲ ਪੂਰੀ ਆ।
ਹਾਂ ਹਾਂ, ਠੰਡੀ ਮਿੱਠੀ ਫੁੱਲ ਆ। ਉਹ ਭਾਵੇਂ ਇੱਕ ਨੰਬਰ ਜਰਸੀ ਲੈ ਲਓ, ਭਾਵੇਂ ਅੱਠ ਨੰਬਰ ਲੈ ਲਓ, ਸਾਰੀਆਂ ਹੀ ਸੀਲ ਸਾਊ। ਤੇ ਜਿਹੜੀਆਂ ਸੂਈਆਂ ਸਵਾਈਆਂ ਭਾਵੇਂ ਪੀੜੀ ਡਾਹ ਕੇ ਅਗਲਾ ਚੋਲੇ। ਤੇ ਦੋ ਇੱਧਰ ਮੱਝਾਂ, ਇੱਕ ਕਾਲੀ ਮੱਝ ਮੋਹਰਾ ਦੀ, ਇੱਕ ਨੀਲੀ ਦੀ ਮੱਝ।
ਹਾਂਜੀ ਹਾਂ,
ਕਾਲੀ ਬਾਰੇ ਦੱਸ ਲਾਡੀ।
ਇਹ ਬਾਈ ਸੂਈ ਹੋਈ ਆ, ਛੇ ਦਿਨ ਹੋ ਗਏ ਅੱਜ।
ਠੀਕ ਆ, ਸਹੀ ਆ।
ਹਾਂਜੀ, ਬੌਲਾ ਹੈਗਾ ਨੌ ਦਸ ਕਿਲੋ ਜੀ।
ਕਿੰਨਾ ਕੱਢ ਜੂ?
ਮੈਂ ਕਹਿੰਦਾ ਚਵਾਈ ਗਾਂ ਨਾਲੋਂ ਵੀ ਪੋਲੀ ਆ, ਇੰਨੀ ਜ਼ਿਆਦੇ ਪੋਲੀ ਚਵਾਈ ਆ, ਬੱਚਾ ਚੋਲੇ ਚਾਹੇ
ਇੰਨੀ ਚੰਗੀ। ਪੰਜਾਂ ਕੁ ਦਿਨਾਂ ਦੀ ਸੂਈ ਆ ਤੇ ਨੌ ਦਸ ਕਿਲੋ ਬੌਲਾ ਲਾਡੀ ਕਹਿੰਦਾ ਹਾਜ਼ਰ ਹੈ, ਕਾਲੀ ਸ਼ਾਹ ਜਮਾ।
ਜਮਾ ਕਾਲੀ।
ਹਾਂ, ਮੋਹਰਾ ਨਸਲ ਦੀ ਕਾਲੀ। ਤੇ ਜੇ ਕਹਿੰਦੇ ਨੀਲੀ ਦੀ ਲੈਣੀ, ਉਹ ਵੀ ਹੈਗੀ ਸੂਈ ਸਵਾਈ ਨੀਲੀ ਰਾਵੀ ਦੀ। ਥਣ ਵੇਖੋ ਫੁੱਲ ਵਿਰਲਾਂ 'ਚ ਗੈਬ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ।
ਦੂਜੇ ਸੂਈ ਹੋਈ ਆ ਜੀ।
ਦੂਜਾ ਸੂਆ ਝੋਟੀ, ਦੁੱਧ ਪਿਆ ਜੂ ਤੇਰਾਂ ਚੌਦਾਂ। ਕਿੰਨੇ ਦੀ ਲਾਡੀ?
ਇਹ ਬਾਈ ਆਪਾਂ ਦੇ ਦਾਂਗੇ ਨੱਬੇ ਹਜ਼ਾਰ ਦੀ।
ਚੱਕੋ ਜੀ ਨੱਬੇ ਹਜ਼ਾਰ ਦੀ ਲਾਡੀ ਕਹਿੰਦਾ ਦੇ ਦਿਆਂਗੇ, ਨੌ ਦਸ ਕਿਲੋ ਕੋਈ ਵੀ ਭੈਣ ਭਰਾ ਚੋ ਕੇ ਲੈ ਜੇ, ਮਗਰ ਮਾਲੀ ਕੱਟਾ ਕਟੜਾ।
ਆਹ ਬੱਚਾ ਜੀ, ਲੇਵਾ ਤੁਸੀਂ ਦੇਖੋ ਗਾਈਆਂ ਵਰਗਾ ਇੱਕਮ ਜਿੱਕਾ ਲੇਵਾ ਜੀ।
ਹਾਂ ਹੂੰ ਪੂਰਾ ਸ਼ਾਨਦਾਰ ਹਵਾਨਾ, ਮੋਹਰਾ ਨਸਲ ਦੀ ਦੂਜਾ ਸੂਆ ਝੋਟੀ, ਨੀਲੀ ਦੀ ਆ ਜਾ।
ਆ ਗਿਆ ਜੀ ਵੱਡਾ ਸਾਹਣ, ਦੇਖ ਲਓ ਤੁਸੀਂ ਮੈਂ ਕਿੱਡੀ ਆਈ, ਜਿੱਡੀ ਮੈਂ ਉਦੋਂ ਕੱਦ 'ਚ ਵੱਡੀ, ਜਿੱਡੀ ਮੈਂ ਉਦੋਂ ਘੱਟ ਮੁੱਲ।
ਹਾਂ, ਪੂਰੀ ਡਬਲ ਮੱਝ, ਵੱਡੇ ਕੱਦ ਵਾਲੀ, ਸੂਇਆਂ 'ਚ ਨਹੀਂ ਵੱਡੀ, ਕੱਦ 'ਚ ਵੱਡੀ ਆ। ਹਾਂ, ਪਹਿਲਾਂ ਤਾਂ ਮੁੱਲ ਹੀ ਦੱਸ ਇਹਦਾ, ਦੁੱਧ ਫੇਰ ਦੱਸਾਂਗੇ।
ਮੁੱਲ ਇਹਦਾ ਜੀ ਅਠਾਸੀ ਦੀ ਦੇਈ ਦੇਵਾਂਗੇ।
ਕਿੰਨਾ ਕੁ ਪਿਆ ਜੂ ਦੁੱਧ?
ਦੁੱਧ ਬਾਈ ਇਹ ਦਸ ਗਿਆਰਾਂ ਕਿੱਲੋ ਦੇਖੋ ਪਿਆਊਗੀ ਆਪਾਂ ਨਾਰਮਲ ਸੇਵਾ ਤੇ, ਲੇਵਾ ਟੈਟ ਰੱਖਦੀ ਆ, ਹੁਣ ਨੌ ਕਿੱਲੋ ਦੁੱਧ ਆ।
ਹੂੰ ਹੁਣ ਨੌ ਕਿਲੋ ਦੁੱਧ ਦਾ, ਲੇਵਾ ਟੈਟ ਜਿਹਾ, ਕੋਈ ਆਏ ਨਾ ਵੇਖੇ ਕਿ ਵਿਖਾਵਾ ਘੱਟ ਹੈ, ਪਰ ਦੁੱਧ ਨੌ ਕਿਲੋ ਆ।
ਸੀਲ ਇੰਨੀ ਆ, ਇੰਨੀ ਜ਼ਿਆਦਾ ਸੀਲ ਆ, ਵਿਹੜੇ 'ਚ ਵੀ ਚਾਹੇ ਖੜਾ ਕੇ ਬੰਦਾ ਚੋ ਲੈਂਦਾ। ਲੈ ਆ ਦੇਖ ਲਓ ਤੁਸੀਂ, ਮੈਂ ਹੱਥ ਨਹੀਂ ਲਵਾਉਂਦੀ ਹੈਗੀ, ਪਰ ਕਈ ਹੈ ਨਾ ਇੰਨੀ ਜ਼ਿਆਦਾ ਸੀਲ ਆ।
ਠੀਕ ਹੈ। ਹੂੰ
ਕੱਦ ਦੇਖ ਲਓ ਤੁਸੀਂ ਕਿੱਡਾ ਜੀ, ਵੱਡੇ ਕੱਦ ਵਾਲੀ ਆ।
ਹਾਂ,
ਕੱਟਾ ਵੀ ਇਹੋ ਜਿਹਾ ਜੱਤਲ ਕੱਟਾ ਜੀ।
ਮਾਲੀ ਵੀ ਆਏ ਆ।
ਬਾਹਲੀ ਸੀਲ ਆਈ, ਜਿਵੇਂ ਬੁੜੀਆਂ ਨੇ ਚੋਣੀ ਆ ਉਹਨਾਂ ਲਈ ਬਹੁਤ ਜ਼ਿਆਦਾ ਠੰਡੀ ਸੀਲ ਆ ਪੂਰੀ।
ਕਿੰਨਾ ਕੁ ਪਿਆ ਜੂ?
ਇਹ ਬਈ ਬਾਹਲਾ ਨਹੀਂ ਹੈਗਾ, ਗਿਆਰਾਂ ਬਾਰਾਂ ਕਿੱਲੋ ਤਾਂ ਦੇਖੋ ਪਿਆਊਗੀ।
ਠੀਕ ਹੈ।
ਹਾਂਜੀ, ਆਪਾਂ ਜਾਣੀ ਹੁਣ ਨੌ ਕਿੱਲੋ ਹੈਗਾ ਆਪਣੇ ਕੋਲੇ ਆਈ ਆ, ਦੋ ਚਾਰ ਦਿਨ ਮੱਝ ਸੀਲ ਆਉਣ ਨੂੰ ਵੀ ਲੱਗ ਜਾਂਦਾ ਜੀ।
ਹੂੰ ਨੌ ਕਿਲੋ ਹੈਗਾ, ਗਿਆਰਾਂ ਬਾਰਾਂ ਕਿਲੋ ਪਿਆ ਜੂ, ਅਠਾਸੀ ਹਜ਼ਾਰ ਦੀ ਦੇ ਦੇਣੀ ਆ। ਮਗਰ ਇਹਦੇ ਕੱਟਾ ਆ, ਮਾਲੀ ਇਹਦਾ।
ਉਹ ਕੱਟਾ ਮਗਰ ਜੀ।
ਕੱਦ ਵੱਡ ਵਾਲੀ ਪੂਰੀ ਵੱਡੀ ਮੱਝ, ਉਹ ਪਰਲੀ ਸੇਲ ਹੋ ਗਈ ਆ।
ਹਾਂ ਜੀ। ਨਹੀਂ, ਉਹ ਸੇਲ ਹੋ ਗਈ ਉਧਰ ਡੰਗਰ ਬੰਨੇ ਜਿਹੜੇ ਸੇਲ ਹੋਏ ਹੋਏ ਆ।
ਅੱਛਾ, ਉਹ ਬੰਦੀ ਉਧਰਲੇ ਡੰਗਰ ਸੇਲ ਹੋ ਗਏ।
ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਗਿਆਰਾਂ ਨੰਬਰ ਝੋਟੀ,
ਹਾਂ ਜੀ ਹਾਂ, ਇਹਨੂੰ ਹੋ ਗਿਆ ਜੀ ਅੱਜ ਮਹੀਨਾ ਸੂਈ ਨੂੰ।
ਮਗਰ ਕੱਟੀ, ਉਹ ਖੜੀ ਕੱਟੀ ਇੱਕ ਨੰਬਰ ਤੇ।
ਹਾਂਜੀ, ਮਗਰ ਕੱਟੀ ਆ, ਦੁੱਧ ਹੈਗਾ ਅੱਠ ਨੌ ਕਿੱਲੋ। ਇਹ ਵੀ ਆਪਾਂ ਦਿਲ ਕਹਿ ਕੇ ਦੇਣੀ, ਚਾਰੇ ਥਣ ਚੱਲਦੇ ਨੇ ਤਕਰੀਬਨ, ਜਿਹੜਾ ਇੱਕ ਥਣ ਆ ਉਹ 'ਚ ਸੋਜ ਆ ਜੀ, ਮਤਲਬ ਸਰਲੇ ਵਾਂਗੂ ਆਉਂਦਾ ਵਾ।
ਠੀਕ ਹੈ, ਠੀਕ ਹੈ।
ਹਾਂਜੀ,
ਕਿੰਨੇ ਦੀ?
ਦੇ ਦਈਏ ਫਿਰ ਅੱਜ ਇਹ ਵੀ
ਜੈ ਜੈ ਜਮਾਂ ਹੀ ਚੱਕੋ ਜੀ, ਅੱਠ ਨੌ ਕਿਲੋ ਦੁੱਧ ਚੋ ਕੇ ਲੈ ਜਾਓ, ਕੱਟਿਆਂ ਵਾਲਾ ਭਾਅ ਬਾਈ ਕਹਿੰਦਾ ਸੱਤਰ ਦੀ ਦੇ ਦਿਆਂਗੇ।
ਸੱਤਰ ਦੀ ਦੇ ਦਾਂਗੇ, ਕੱਟੇ ਵਾਲਾ ਭਾ।
ਦੂਜਾ ਸੂਆ ਝੋਟੀ ਆ, ਥਣ ਵੇਖੋ ਪੂਰੇ ਮੋਟੇ ਮੋਟੇ। ਅੱਠ
ਦੁੱਧ ਦਸ ਗਿਆਰਾਂ ਕਿੱਲੋ ਕਰੂ ਜੀ।
ਦੁੱਧ ਦਸ ਗਿਆਰਾਂ ਕਿਲੋ ਲਾਡੀ ਕਹਿੰਦਾ ਪਿਆ ਜੂ, ਅੱਜ ਅੱਠ ਨੌ ਕਿਲੋ ਹੈਗਾ, ਭਾਵੇਂ ਚੋ ਕੇ ਲੈ ਜਾਓ। ਮਗਰ ਇਹਦੇ ਕੱਟੀ ਆ, ਆ ਖੜੀ ਇਹਦੀ ਕੱਟੜੀ।
ਕੱਟੀ ਮਗਰ ਆਈ, ਕੱਟੀ ਵੀ ਪਲ ਜਾਣੀ ਆ, ਪਾਲਦੇ ਨੇ ਕੱਟੀ ਨੇ ਪੈਸੇ ਪੂਰੇ ਕਰ ਦੇਣੇ ਆ।
ਹਾਂ, ਸਹੀ ਗੱਲ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਝੋਟੀਆਂ, ਦੋ ਕਾਲੀਆਂ, ਇੱਕ ਨੀਲੀ ਦੀ, ਇੱਕ ਕਾਲੀ ਜਮਾਂ ਮੋਹਰਾ ਨਸਲ ਦੀ ਝੋਟੀ ਆ, ਇੱਕ ਨੀਲੀ ਰਾਵੀ ਦੀ ਆ, ਤੇ ਅੱਠ ਨੌ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਆਹ ਵਹਿੜ ਬਹੁਤ ਚੰਗੀ ਆ। ਵਹਿੜਾਂ ਸਾਰੀਆਂ ਹੀ ਚੰਗੀਆਂ ਆਪੋ ਆਪਣੀ ਥਾਂ ਤੇ, ਜਿਹੜਾ ਵੀ ਜਾਨਵਰ ਹੈਗਾ, ਜਾਨਵਰ ਸਾਰੇ ਹੀ ਚੰਗੇ ਆ, ਜਿਹੜਾ ਮਰਜ਼ੀ ਲੈ ਲੇ ਅਗਲਾ।
ਜਿਹੜਾ ਵੀ ਜਾਨਵਰ ਲੈਣਾ, ਜਿਹੜੇ ਵੀਰ ਨੇ ਜਾਨਵਰ ਜਿਹੜਾ ਵੀ ਲੈਣਾ, ਆਪਾਂ ਬਾਰ-ਬਾਰ ਇਹੀ ਕਹਿੰਦੇ ਹੁੰਦੇ ਵੀਡੀਓ 'ਚ ਵੀ ਆਪਦੀ ਫੁੱਲ ਤਸੱਲੀ ਕਰਕੇ ਲੈ ਕੇ ਜਾਓ।
ਹਾਂ, ਸਹੀ ਆ,
ਆਪਣੇ ਘਰੇ ਐਨ ਗਾਰੰਟੀ ਆ ਜੀ, ਆ ਦੂਜੇ ਘਰੇ ਜਾ ਕੇ ਆਪਣੀ ਗਾਰੰਟੀ ਨਹੀਂ, ਆਪਣੇ ਘਰੇ ਗਾਰੰਟੀ ਆ।
ਸਹੀ ਆ। ਆ ਹੂੰ
ਦੋ ਡੰਗ ਚੋ, ਤਿੰਨ ਡੰਗ ਚੋ, ਥਣਾਂ ਦੀ ਬਾਈ ਜਿਹਦਾ ਦੱਸਿਆ ਥਣ ਜਮਾ ਸਹੀ ਹੋਊਗਾ।
ਸਹੀ ਆ।
ਠੀਕ ਆ ਜੀ, ਬਾਕੀ ਦੁੱਧ ਦਾ ਤੁਹਾਨੂੰ ਵੀ ਪਤਾ ਖੁਣ ਨੀਚੀ ਹੁੰਦਾ ਜੀ ਆਪਣੇ, ਆਹ ਗੱਲ ਆ ਜੀ।
ਹਾਂ ਦੋਸਤੋ, ਇਹ ਵੀ ਗੱਲ ਲਾਡੀ ਦੀ ਸਹੀ ਆ। ਸਾਡੇ ਘਰੇ ਲਾਡੀ ਕਹਿੰਦਾ ਜਿੰਨਾ ਦੁੱਧ ਦੱਸਿਆ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਇਹ ਤੁਹਾਨੂੰ ਵੀ ਪਤਾ ਕਿ ਸ਼ਾਮ ਨੂੰ ਫੀਡ ਮੁੱਕ ਜੇ, ਰਾਤ ਨੂੰ ਪਸ਼ੂ ਨੂੰ ਫੀਡ ਨਾ ਪਵੇ, ਤੜਕੇ ਨੂੰ ਪਸ਼ੂ ਦੁੱਧ ਘਟ ਜਾਂਦਾ। ਤਾਂ ਹੀ ਲਾਡੀ ਨੇ ਕਿਹਾ, ਲਾਡੀ ਕਹਿੰਦਾ ਮੇਰੇ ਘਰੇ ਭਾਵੇਂ ਚਾਰ ਟਾਈਮ ਚੋ ਲਓ, ਜਿੰਨਾ ਦੁੱਧ ਦੱਸਿਆ ਨੈਟ ਤਿਆਰ ਹੋਊਗਾ। ਗਾਂਹ ਤੁਹਾਡੀ ਸੇਵਾ। ਜੇ ਲਾਡੀ ਕਹਿੰਦਾ ਖੁਰਨੀ 'ਚ ਫੀਡ ਦਾਣਾ ਪਾਉਂਗੇ ਤੇ ਤੁਹਾਡੇ ਘਰੇ ਵੀ ਦੇਈ ਜਾਊਗੀ, ਜਦੋਂ ਸਾਡੇ ਘਰੇ ਦੇਈ ਜਾਂਦੀ ਆ। ਬਾਕੀ ਤੁਸੀਂ ਸਾਰੇ ਸਿਆਣੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।